ਕੱਲ ਬੜੀ ਧੂਮ-ਧਾਮ ਦੇ ਨਾਲ ਦੇਸ਼ ਭਰ ਦੇ ਵਿੱਚ ਦੀਵਾਲੀ ਦਾ ਤਿਉਹਾਰ ਜਿਹੜਾ ਵਾ ਮਨਾਇਆ ਜਾਵੇਗਾ ਤੇ ਦੀਵਾਲੀ ਦੇ ਤਿਉਹਾਰ ਤੇ ਸਭ ਤੋਂ ਵੱਡੀ ਜ਼ਿੰਮੇਵਾਰੀ ਹੁੰਦੀ ਆ ਫਾਇਰ ਬ੍ਰਿਗੇਡ ਦੀ, ਕਿਉਂਕਿ ਜਦੋਂ ਆਤਿਸ਼ਬਾਜ਼ੀ ਹੁੰਦੀ ਆ ਤਾਂ ਕਿਤੇ ਨਾ ਕਿਤੇ ਜਿਹੜੀ ਅਗਜਣੀ ਦੀ ਘਟਨਾਵਾਂ ਜਿਹੜੀਆਂ ਨੇ ਉਹ ਸਾਹਮਣੇ ਆਉਂਦੀਆਂ ਹੈਗੀਆਂ ਨੇ, ਲੇਕਿਨ ਫਾਇਰ ਬ੍ਰਿਗੇਡ ਨੂੰ ਹਮੇਸ਼ਾ ਸਤਰਕ ਜਿਹੜਾ ਵਾ ਰਹਿਣਾ ਪੈਂਦਾ ਹੈਗਾ। ਇਸ ਵਕਤ ਅਸੀਂ Gurdaspur ਦੇ ਫਾਇਰ ਦਫ਼ਤਰ ਦੇ ਵਿੱਚ ਮੌਜੂਦ ਹੈਗੇ ਹਾਂ, ਗੱਲਬਾਤ ਕਰ ਲੈਂਦੇ ਹਾਂ। ਸਰ, ਦੱਸ ਦਿਓ ਜੀ, ਕਿਸ ਤਰ੍ਹਾਂ ਦੇ ਨਾਲ ਤਿਆਰੀਆਂ ਜਿਹੜੀਆਂ ਕੀਤੀਆਂ ਗਈਆਂ ਨੇ, ਕੀ ਕੀ ਪ੍ਰਬੰਧ ਜਿਹੜੇ ਨੇ ਕੀਤੇ ਗਏ ਨੇ, ਕਿਉਂਕਿ ਕੱਲ ਦੀਵਾਲੀ ਦਾ ਤਿਉਹਾਰ ਮਨਾਇਆ ਜਾਣਾ ਹੈਗਾ। ਦੀਵਾਲੀ ਦੇ ਤਿਉਹਾਰ ਜਦੋਂ ਆਤਿਸ਼ਬਾਜ਼ੀ ਹੁੰਦੀ ਹੈ ਤੇ ਕਿਤੇ ਨਾ ਕਿਤੇ ਅਗਜਣੀ ਦੀ ਘਟਨਾਵਾਂ ਜਿਹੜੀਆਂ ਨੇ ਵੱਧ ਜਾਂਦੀਆਂ ਹੈਗੀਆਂ ਨੇ, ਕਿਸ ਤਰ੍ਹਾਂ ਦੀ ਤਿਆਰੀਆਂ ਕੀਤੀਆਂ ਗਈਆਂ ਨੇ?
ਦੇਖੋ ਜੀ, ਫਾਇਰ ਬ੍ਰਿਗੇਡ Gurdaspur ਵੱਲੋਂ ਪੁਖਤਾ ਪ੍ਰਬੰਧ ਕੀਤੇ ਹੋਏ ਨੇ ਦੀਵਾਲੀ ਦੇ ਤਿਉਹਾਰ ਨੂੰ ਮੁੱਖ ਰੱਖਦੇ ਹੋਏ। ਫਾਇਰ ਬ੍ਰਿਗੇਡ Gurdaspur ਕੋਲੋਂ ਪੰਜ ਵੱਡੀਆਂ ਗੱਡੀਆਂ, ਦੋ ਛੋਟੀਆਂ ਗੱਡੀਆਂ, ਇੱਕ ਬੁਲਟ ਮੋਟਰਸਾਈਕਲ ਹੈ, ਜੋ ਕਿ ਦੀਵਾਲੀ ਦੇ ਮੁੱਖ ਰੱਖਦੇ ਹੋਏ ਵੱਖ-ਵੱਖ ਚੌਂਕਾਂ 'ਚ ਖੜੀਆਂ ਕੀਤੀਆਂ ਗਈਆਂ ਹਨ, ਤਾਂ ਜੋ ਅੱਗ ਲੱਗਣ ਤੇ ਘੱਟੋ ਘੱਟ ਟਾਈਮ ਤੇ ਪਹੁੰਚਿਆ ਜਾ ਸਕੇ।
ਇੱਕ ਪੁਆਇੰਟ ਵੀ ਚੁਣੇ ਗਏ ਨੇ ਵੀ ਕਿਹੜੇ ਕਿਹੜੇ ਪੁਆਇੰਟ ਹੈਗੇ ਨੇ, ਕਿੱਥੇ ਤੇ ਗੱਡੀਆਂ ਖੜੀਆਂ ਕਰਨੀਆਂ ਜਿੱਥੇ ਜ਼ਿਆਦਾ ਹੋ ਸਕਦੀ ਘਟਨਾ?
ਵੇਖੋ ਜੀ, ਇੱਕ ਤੇ ਸਰਕਾਰ ਵੱਲੋਂ ਜੋ ਪਟਾਕਾ, ਜਿੱਥੇ ਪਟਾਕੇ ਸਟਾਲ ਲਾਏ ਆ, ਉਹ ਇੱਕ ਗੱਡੀ ਉੱਥੇ ਲੱਗੀ ਹੋਈ ਆ, ਇੱਕ ਗੱਡੀ ਲੱਗੀ ਦੀਨਾਨਗਰ, ਉਹ ਵੀ ਪਟਾਕੇ ਸਟਾਲ ਤੇ ਲੱਗੀ ਹੋਈ ਆ, ਇੱਕ ਬੱਬਰੀ ਬਾਈਪਾਸ ਤੇ ਗੱਡੀ ਲੱਗੀ ਹੋਈ।
ਕਿਉਂਕਿ ਜੋ ਰਾਤ ਨੂੰ ਆਤਿਸ਼ਬਾਜ਼ੀ ਹੁੰਦੀ ਹੈਗੀ ਆ ਤਾਂ ਜ਼ਿਆਦਾਤਰ ਮੁਹੱਲੇ ਵੀ ਜਿਹੜੇ ਉਹ ਵੀ ਅਫੈਕਟ ਹੋ ਸਕਦੇ ਹੈਗੇ ਨੇ, ਉਹਨਾਂ ਵਾਸਤੇ ਕੋਈ ਤਿਆਰੀ?
ਦੇਖੋ ਜੀ, ਉਹਦੇ ਵਾਸਤੇ ਸਰਕਾਰ ਨੇ ਸਾਨੂੰ ਦੋ ਛੋਟੀਆਂ ਗੱਡੀਆਂ ਦਿੱਤੀਆਂ ਤੰਗ ਗਲੀਆਂ 'ਚ ਜਾਣ ਵਾਸਤੇ, ਮਤਲਬ ਤੰਗ ਗਲੀਆਂ 'ਚ ਜਾ ਕੇ ਵੀ ਘੱਟੋ ਘੱਟ ਟਾਈਮ 'ਚ ਬਚਾਅ ਕੀਤਾ ਜਾ ਸਕੇ ਲੋਕਾਂ ਦਾ।
ਮੁਲਾਜ਼ਮਾਂ ਦੀ ਗੱਲ ਕੀਤੀ ਜਾਵੇ ਤਾਂ ਕਿੰਨੇ ਮੁਲਾਜ਼ਮ ਆਪਣੇ ਕੋਲ ਹੈਗੇ?
ਮੁਲਾਜ਼ਮ ਸਾਡੇ ਕੋਲ ਇਸ ਟਾਈਮ ਹੈਗੇ ਜੀ 39 ਮੁਲਾਜ਼ਮ ਆ ਜੀ, ਵਿੱਚ ਡਰਾਈਵਰ, ਵਿੱਚ ਫਾਇਰਮੈਨ, 39 ਡਰਾਈਵਰ, ਫਾਇਰਮੈਨ ਤੇ ਡਰਾਈਵਰ।
ਕੋਈ ਛੁੱਟੀਆਂ ਵੀ ਗਏ ਜਾਂ ਸਾਰੀ ਛੁੱਟੀਆਂ ਰੱਦ ਕੀਤੀਆਂ?
ਨਹੀਂ, ਸਾਰਿਆਂ ਦੀ ਛੁੱਟੀਆਂ ਰੱਦ ਕੀਤੀਆਂ ਗਈਆਂ ਜੀ। ਦੀਵਾਲੀ ਤੱਕ ਨਾ ਸਾਰਿਆਂ ਦੀਆਂ ਛੁੱਟੀਆਂ ਰੱਦ ਕੀਤੀਆਂ ਗਈਆਂ।
ਮਤਲਬ ਸਿਰਫ ਇਹ ਦੀਵਾਲੀ ਸੀਜ਼ਨ ਲੰਘਾਉਣ ਵਾਸਤੇ?
ਹਾਂਜੀ ਹਾਂਜੀ, ਬਿਲਕੁਲ ਜੀ। ਛੁੱਟੀਆਂ ਇਸ ਟਾਈਮ ਬਿਲਕੁਲ ਬੰਦ ਕੀਤੀਆਂ ਤੇ ਡਿਊਟੀਆਂ 12-12 ਘੰਟੇ ਕਰ ਦਿੱਤੀਆਂ ਗਈਆਂ ਨੇ।
ਜਿਹੜੀ ਤੁਹਾਡੀ ਫੋਨ ਲਾਈਨ ਹੈਗੀ ਆ ਉਹ ਵੀ 24 ਆਵਰ ਚੱਲਦੀ ਹੈਗੀ ਆ, ਉੱਤੇ ਕਿੰਨੇ ਮੁਲਾਜ਼ਮ ਕੰਮ ਕਰਦੇ ਹੈਗੇ ਨੇ, ਤਾਂ ਮਤਲਬ ਡੇ ਨਾਈਟ ਕੰਮ ਕਰਦੇ ਹੈਗੇ?
ਬਿਲਕੁਲ ਡੇ ਨਾਈਟ ਕੰਮ ਕਰਦੇ ਆ। ਵੇਖੋ, ਹਰ ਸ਼ਿਫਟ 'ਚ ਦੋ ਮੁਲਾਜ਼ਮ ਟੈਲੀਫੋਨ ਤੇ ਬੈਠੇ ਹੋਏ ਨੇ ਤੇ ਦਿਨੇ ਵੀ ਰਾਤ ਵੀ 24 ਘੰਟੇ ਟੈਲੀਫੋਨ ਤੇ ਬੰਦੇ ਦੋ ਬੈਠੇ ਹੁੰਦੇ।
ਹੈਲਪਲਾਈਨ ਦੀ ਗੱਲ ਕੀਤੀ ਜਾਵੇ ਤਾਂ ਹੈਲਪਲਾਈਨ ਨੰਬਰ ਤੁਹਾਡੇ ਕਿਹੜੇ ਕਿਹੜੇ ਹੈਗੇ ਨੇ? ਜੇਕਰ ਇਦਾਂ ਦੀ ਕੋਈ ਘਟਨਾ ਵਾਪਰਦੀ ਹੈਗੀ ਤਾਂ ਕਿੱਦਾਂ ਸੂਚਿਤ ਜਿਹੜਾ ਕੀਤਾ ਜਾਂਦਾ?
ਦੇਖੋ ਜੀ, ਹੈਲਪਲਾਈਨ ਨੰਬਰ ਸਾਡੇ Gurdaspur ਦੇ 01874 244659, 01874 244983, ਇੱਕ ਐਮਰਜੈਂਸੀ ਨੰਬਰ ਹੈ ਜੀ 112। ਇੱਥੇ ਕੋਈ ਅੱਗ ਦੀ ਕਾਲ, ਅੱਗ ਲੱਗ ਜਾਂਦੀ ਕਿਤੇ, ਇਹ ਨੰਬਰਾਂ ਤੇ ਕਾਲ ਕਰਕੇ ਤੇ ਗੱਡੀ ਮੰਗਵਾ ਸਕਦੇ ਫਾਇਰ ਬ੍ਰਿਗੇਡ।
ਫਾਇਰ ਬ੍ਰਿਗੇਡ ਦੀ ਬੜੀ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਹੈ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਹੁਣ ਦੀਵਾਲੀ ਦਾ ਸੀਜ਼ਨ ਹੈਗਾ ਤਾਂ ਜੇ ਕੋਈ ਇਦਾਂ ਦੀ ਘਟਨਾ ਵਾਪਰੇ, ਸਭ ਤੋਂ ਵੱਡੀ ਜ਼ਿੰਮੇਵਾਰੀ ਤੁਹਾਡੀ ਹੁੰਦੀ ਆ। ਕਿੱਦਾਂ ਦੀ ਮੁਸ਼ਕਲਾਂ ਆਉਂਦੀਆਂ ਨੇ ਜਦੋਂ ਤੁਸੀਂ ਕਿਤੇ ਲੋਕੇਸ਼ਨ ਤੇ ਪਹੁੰਚਣਾ ਹੁੰਦਾ ਤਾਂ ਮੁਸ਼ਕਲਾਂ ਕਿੰਨੀਆਂ ਕਿੰਨੀਆਂ ਕੁ ਹੁੰਦੀਆਂ?
ਦੇਖੋ ਜੀ, ਦੀਵਾਲੀ ਕਰਕੇ ਸ਼ਹਿਰ 'ਚ ਬਹੁਤ ਜ਼ਿਆਦਾ ਰਸ਼ ਆ ਤੇ ਫਾਇਰ ਬ੍ਰਿਗੇਡ ਦੀ ਗੱਡੀ ਕੱਢਣ ਲੱਗੇ ਟਾਈਮ ਲੱਗ ਜਾਂਦਾ ਇਸ 'ਤੇ, ਕਿਉਂਕਿ ਬਹੁਤ ਰਸ਼ ਆ, ਈ ਰਿਕਸ਼ੇ ਅੱਗੇ ਹੁੰਦੇ ਖੜ੍ਹੇ, ਹੂਟਰ ਮਾਰਨ 'ਤੇ ਵੀ ਰਸਤਾ ਨਹੀਂ ਦਿੰਦੇ।
ਤੇ ਇਹ ਮੈਂ ਲੋਕਾਂ ਨੂੰ ਅਪੀਲ ਕਰਾਂਗਾ ਵੀ ਫਾਇਰ ਬ੍ਰਿਗੇਡ ਦੀ ਗੱਡੀ ਨੂੰ ਤੁਰੰਤ ਰਸਤਾ ਦਿੱਤਾ ਜਾਵੇ ਤਾਂ ਜੋ ਟਾਈਮ ਸਿਰ ਅੱਗ ਦੀ ਘਟਨਾ ਤੇ ਪਹੁੰਚੇ ਤੇ ਕਿਸੇ ਦਾ ਜਾਨ ਮਾਲ ਦੀ ਰਾਖੀ ਹੋ ਸਕੇ।
ਪਾਣੀ ਦੀ ਗੱਲ ਕੀਤੀ ਜਾਵੇ, ਕਿਸੇ ਵੇਲੇ ਵੀ ਹੁੰਦਾ ਵਾ ਜਦੋਂ ਅੱਗ ਜ਼ਿਆਦਾ ਵੱਧ ਜਾਂਦੀ ਹੈਗੀ ਆ ਤਾਂ ਗੱਡੀਆਂ ਹੋਰ ਇਲਾਕੇ ਤੋਂ ਮੰਗਵਾਉਣੀਆਂ ਪੈਂਦੀਆਂ ਹੈਗੀਆਂ। ਪਾਣੀ ਦੀ ਸ਼ੋਰਟੇਜ ਵਗੈਰਾ ਵੀ ਆਉਂਦੀ ਹੈ ਕਿ ਜਾਂ ਸਰ ਕੁਛ ਠੀਕ ਹੈ?
ਨਹੀਂ ਸਰ, ਪਾਣੀ ਦੇ ਤੇ ਆਪਣੇ ਸਮਰਸਲ ਪੰਪ ਲੱਗਾ ਵੱਡਾ, ਪਾਣੀ ਦੀ ਦਿੱਕਤ ਨਹੀਂ ਆ ਰਹੀ ਕੋਈ। ਕਿਤੇ ਜ਼ਿਆਦਾ ਕੋਈ ਵੱਡੀ ਅੱਗ ਲੱਗ ਜਾਏ ਤਾਂ ਫਿਰ ਬਾਹਰੋਂ ਗੱਡੀਆਂ ਜਿੱਦਾਂ ਬਟਾਲਿਓਂ ਹੋ ਗਏ, ਅੰਮ੍ਰਿਤਸਰੋਂ, ਪਠਾਨਕੋਟ ਮੰਗਵਾਉਣੀ ਪੈਂਦੀ ਹੈ।
ਮਤਲਬ ਉਹਨਾਂ ਨਾਲ ਵੀ ਹਮੇਸ਼ਾ ਤਾਲਮੇਲ ਤੁਸੀਂ ਰੱਖਦੇ ਹੈਗੇ ਹੋ?
ਜੀ, ਉਹਦੇ ਨਾਲ ਤਾਲਮੇਲ 24 ਘੰਟੇ ਰਹਿੰਦਾ ਜੀ।
ਪਰ ਜੇਕਰ ਮੰਨ ਲਓ ਕੋਈ gurdaspur 'ਚ ਕੋਈ ਇੱਦਾਂ ਦੀ ਘਟਨਾ ਵਾਪਰਦੀ ਹੈਗੀ ਹੈ ਤਾਂ ਫਿਰ ਕਿੱਦਾਂ ਉਹਨਾਂ ਨੂੰ ਸੰਪਰਕ ਕਰਦੇ ਹੋ ਜਾਂ ਕਿੱਦਾਂ ਪਤਾ ਲੱਗਦਾ ਹੈਗਾ ਵੀ ਇਹ ਜ਼ਿਆਦਾ ਅੱਗ ਤੇਜ਼ ਹੈਗੀ ਹੈ ਜਾਂ ਇੱਥੇ ਹੋਰ ਵੱਧ ਲੋੜ ਹੈਗੀ ਹੈ?
ਦੇਖੋ ਜੀ, ਕੰਟੈਕਟ ਤੇ ਜਿਹੜੇ ਇੰਚਾਰਜ ਆ, ਜਿੱਦਾਂ ਅੰਮ੍ਰਿਤਸਰ ਦੇ ਇੰਚਾਰਜ ਆ ਜਾਂ ਬਟਾਲੇ ਦੇ ਇੰਚਾਰਜ ਆ ਜਾਂ ਪਠਾਨਕੋਟ ਦੇ ਇੰਚਾਰਜ ਆ, ਉਹਨਾਂ ਦੇ ਕੰਟੈਕਟ ਨੰਬਰ 'ਤੇ ਫੋਨ ਕਰਕੇ ਤੇ ਗੱਡੀ ਮੰਗਵਾ ਲਈਦਾ ਉੱਥੇ, ਜਾਂ ਸਾਡਾ ਮੋਹਾਲੀ ਕੰਟਰੋਲ ਰੂਮ ਆ ਤੇ ਉਹ ਕੰਟਰੋਲ ਰੂਮ 'ਤੇ ਫੋਨ ਕਰਕੇ ਤੇ ਉਹਨਾਂ ਨੂੰ ਡਿਮਾਂਡ ਦੇ ਦਈਦਾ ਵੀ ਸਾਨੂੰ ਇੰਨੀਆਂ ਗੱਡੀਆਂ ਚਾਹੀਦੀਆਂ, ਤੇ ਉਹ ਆਪਣੇ ਆਪ ਹੀ ਅਰੇਂਜ ਕਰ ਦਿੰਦੇ ਆ।
ਮਤਲਬ ਜੇ ਕੋਈ ਵੱਡੀ ਘਟਨਾ ਬਾਰੇ ਤੁਸੀਂ ਉਸੇ ਵੇਲੇ ਜਾ ਕੇ ਮੋਹਾਲੀ ਨੂੰ ਸੂਚਿਤ ਕਰਨਾ ਹੁੰਦਾ ਆਪਣੇ ਮੇਨ ਦਫ਼ਤਰ ਨੂੰ, ਮੁੜ ਕੇ ਉਹ ਅੱਗੋਂ ਕਰਦੇ ਜ਼ਿਲ੍ਹੇ ਵਾਲੇ ਨੂੰ।
ਹਾਂਜੀ, ਉਹ ਜ਼ਿਲ੍ਹੇ ਵਾਲੇ ਨੂੰ ਜਿੱਥੋਂ ਡਿਮਾਂਡ ਉੱਥੋਂ ਭੇਜ ਦਿੰਦੇ ਆ ਗੱਡੀ।
ਮਤਲਬ ਕਿ ਇਸ ਵਾਰ ਪੁਖਤਾ ਪ੍ਰਬੰਧ ਜਿਹੜੇ ਕੀਤੇ ਗਏ ਨੇ।
ਬਿਲਕੁਲ ਪੁਖਤਾ ਪ੍ਰਬੰਧ ਕੀਤੇ ਆ ਜੀ।
ਬਿਲਕੁਲ, ਇਹ ਸੀ ਫਾਇਰ ਬ੍ਰਿਗੇਡ gurdaspur ਦਾ ਦਫ਼ਤਰ ਹੈ, ਜਿਨ੍ਹਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਪੁਖਤਾ ਪ੍ਰਬੰਧ ਜਿਹੜੇ ਨੇ ਦੀਵਾਲੀ ਨੂੰ ਲੈ ਕੇ ਜਿਹੜੇ ਨੇ ਕੀਤੇ ਗਏ ਹੈਗੇ ਨੇ, ਕਿਉਂਕਿ ਜਦੋਂ ਦੀਵਾਲੀ ਦੇ ਵਿੱਚ ਆਤਿਸ਼ਬਾਜ਼ੀ ਹੁੰਦੀ ਹੈ ਤਾਂ ਘਟਨਾਵਾਂ ਵਾਪਰਨ ਦੇ ਚਾਂਸ ਜਿਹੜੇ ਨੇ ਜ਼ਿਆਦਾ ਵੱਧ ਜਾਂਦੇ ਹੈਗੇ ਨੇ। ਇਸ ਕਰਕੇ ਫਾਇਰ ਬ੍ਰਿਗੇਡ ਜਿਹੜੀ ਆ ਪੂਰੀ ਤਰ੍ਹਾਂ ਦੇ ਨਾਲ ਮੁਸਤੈਦ ਵਾ। ਉਹਨਾਂ ਦਾ ਕਹਿਣਾ ਹੈਗਾ ਕਿ ਪੁਖਤਾ ਪ੍ਰਬੰਧ ਜਿਹੜੇ ਨੇ ਕੀਤੇ ਗਏ ਨੇ। ਜਿੱਥੇ ਜਿੱਥੇ ਪਟਾਕਿਆਂ ਦੀ ਮਾਰਕੀਟ ਹੈਗੀ ਆ, ਉੱਥੇ ਵੀ ਆਲਰੇਡੀ ਪਹਿਲਾਂ ਹੀ ਗੱਡੀਆਂ ਜਿਹੜੀਆਂ ਨੇ ਖੜੀਆਂ ਕਰ ਦਿੱਤੀਆਂ ਗਈਆਂ ਤਾਂ ਜੋ ਕਿਸੇ ਦਾ ਵੀ ਕੋਈ ਜਾਨੀ ਨੁਕਸਾਨ ਨਾ ਹੋਵੇ। ਕੈਮਰਾ ਪਰਸਨ ਕਬੀਰ ਦੇ ਨਾਲ ਅਵਤਾਰ ਸਿੰਘ, dainiksavera ਟੀਵੀ, gurdaspur. ਕੱਲ ਬੜੀ ਧੂਮਧਾਮ ਦੇ ਨਾਲ ਦੇਸ਼ ਭਰ ਦੇ ਵਿੱਚ ਦੀਵਾਲੀ ਦਾ ਤਿਉਹਾਰ ਜਿਹੜਾ ਵਾ ਮਨਾਇਆ ਜਾਵੇਗਾ ਤੇ ਦੀਵਾਲੀ ਦੇ ਤਿਉਹਾਰ ਤੇ ਸਭ ਤੋਂ ਵੱਡੀ ਜ਼ਿੰਮੇਵਾਰੀ ਹੁੰਦੀ ਆ ਫਾਇਰ ਬ੍ਰਿਗੇਡ ਦੀ, ਕਿਉਂਕਿ ਜਦੋਂ ਆਤਿਸ਼ਬਾਜ਼ੀ ਹੁੰਦੀ ਆ ਤਾਂ ਕਿਤੇ ਨਾ ਕਿਤੇ ਜਿਹੜੀ ਅਗਜਣੀ ਦੀ ਘਟਨਾਵਾਂ ਜਿਹੜੀਆਂ ਨੇ ਉਹ ਸਾਹਮਣੇ ਆਉਂਦੀਆਂ ਹੈਗੀਆਂ ਨੇ, ਲੇਕਿਨ ਫਾਇਰ ਬ੍ਰਿਗੇਡ ਨੂੰ ਹਮੇਸ਼ਾ ਸਤਰਕ ਜਿਹੜਾ ਵਾ ਰਹਿਣਾ ਪੈਂਦਾ ਹੈਗਾ। ਇਸ ਵਕਤ ਅਸੀਂ gurdaspur ਦੇ ਫਾਇਰ ਦਫ਼ਤਰ ਦੇ ਵਿੱਚ ਮੌਜੂਦ ਹੈਗੇ ਹਾਂ, ਗੱਲਬਾਤ ਕਰ ਲੈਂਦੇ ਹਾਂ। ਸਰ, ਦੱਸ ਦਿਓ ਜੀ ਕਿਸ ਤਰ੍ਹਾਂ ਦੇ ਨਾਲ ਤਿਆਰੀਆਂ ਜਿਹੜੀਆਂ ਕੀਤੀਆਂ ਗਈਆਂ ਨੇ, ਕੀ ਕੀ ਪ੍ਰਬੰਧ ਜਿਹੜੇ ਨੇ ਕੀਤੇ ਗਏ ਨੇ, ਕਿਉਂਕਿ ਕੱਲ ਦੀਵਾਲੀ ਦਾ ਤਿਉਹਾਰ ਮਨਾਇਆ ਜਾਣਾ ਹੈਗਾ। ਦੀਵਾਲੀ ਦੇ ਤਿਉਹਾਰ ਜਦੋਂ ਆਤਿਸ਼ਬਾਜ਼ੀ ਹੁੰਦੀ ਹੈ ਤੇ ਕਿਤੇ ਨਾ ਕਿਤੇ ਅਗਜਣੀ ਦੀ ਘਟਨਾਵਾਂ ਜਿਹੜੀਆਂ ਨੇ ਵੱਧ ਜਾਂਦੀਆਂ ਹੈਗੀਆਂ ਨੇ, ਕਿਸ ਤਰ੍ਹਾਂ ਦੀ ਤਿਆਰੀਆਂ ਕੀਤੀਆਂ ਗਈਆਂ ਨੇ?
ਦੇਖੋ ਜੀ, ਫਾਇਰ ਬ੍ਰਿਗੇਡ gurdaspur ਵੱਲੋਂ ਪੁਖਤਾ ਪ੍ਰਬੰਧ ਕੀਤੇ ਹੋਏ ਨੇ ਦੀਵਾਲੀ ਦੇ ਤਿਉਹਾਰ ਨੂੰ ਮੁੱਖ ਰੱਖਦੇ ਹੋਏ। ਫਾਇਰ ਬ੍ਰਿਗੇਡ gurdaspur ਕੋਲੋਂ ਪੰਜ ਵੱਡੀਆਂ ਗੱਡੀਆਂ, ਦੋ ਛੋਟੀਆਂ ਗੱਡੀਆਂ, ਇੱਕ ਬੁਲਟ ਮੋਟਰਸਾਈਕਲ ਹੈ, ਜੋ ਕਿ ਦੀਵਾਲੀ ਦੇ ਮੁੱਖ ਰੱਖਦੇ ਹੋਏ ਵੱਖ-ਵੱਖ ਚੌਂਕਾਂ 'ਚ ਖੜੀਆਂ ਕੀਤੀਆਂ ਗਈਆਂ ਹਨ ਤਾਂ ਜੋ ਅੱਗ ਲੱਗਣ ਤੇ ਘੱਟੋ ਘੱਟ ਟਾਈਮ ਤੇ ਪਹੁੰਚਿਆ ਜਾ ਸਕੇ।
ਇੱਕ ਪੁਆਇੰਟ ਵੀ ਚੁਣੇ ਗਏ ਨੇ ਵੀ ਕਿਹੜੇ ਕਿਹੜੇ ਪੁਆਇੰਟ ਹੈਗੇ ਨੇ, ਕਿੱਥੇ ਤੇ ਗੱਡੀਆਂ ਖੜੀਆਂ ਕਰਨੀਆਂ ਜਿੱਥੇ ਜ਼ਿਆਦਾ ਹੋ ਸਕਦੀ ਘਟਨਾ?
ਵੇਖੋ ਜੀ, ਇੱਕ ਤੇ ਸਰਕਾਰ ਵੱਲੋਂ ਜੋ ਪਟਾਕਾ ਜਿੱਥੇ ਪਟਾਕੇ ਸਟਾਲ ਲਾਏ ਆ, ਉਹ ਇੱਕ ਗੱਡੀ ਉੱਥੇ ਲੱਗੀ ਹੋਈ ਆ, ਇੱਕ ਗੱਡੀ ਲੱਗੀ ਦੀਨਾਨਗਰ, ਉਹ ਵੀ ਪਟਾਕੇ ਸਟਾਲ ਤੇ ਲੱਗੀ ਹੋਈ ਆ, ਇੱਕ ਬੱਬਰੀ ਬਾਈਪਾਸ ਤੇ ਗੱਡੀ ਲੱਗੀ ਹੋਈ।
ਕਿਉਂਕਿ ਜੋ ਰਾਤ ਨੂੰ ਆਤਿਸ਼ਬਾਜ਼ੀ ਹੁੰਦੀ ਹੈਗੀ ਆ ਤਾਂ ਜ਼ਿਆਦਾਤਰ ਮੁਹੱਲੇ ਵੀ ਜਿਹੜੇ ਉਹ ਵੀ ਇਫੈਕਟ ਹੋ ਸਕਦੇ ਹੈਗੇ ਨੇ, ਉਹਨਾਂ ਵਾਸਤੇ ਕੋਈ ਤਿਆਰੀ?
ਦੇਖੋ ਜੀ, ਉਹਦੇ ਵਾਸਤੇ ਸਰਕਾਰ ਨੇ ਸਾਨੂੰ ਦੋ ਛੋਟੀਆਂ ਗੱਡੀਆਂ ਦਿੱਤੀਆਂ ਤੰਗ ਗਲੀਆਂ 'ਚ ਜਾਣ ਵਾਸਤੇ।
ਮਤਲਬ ਤੰਗ ਗਲੀਆਂ ਜਾ ਕੇ ਵੀ ਘੱਟੋ ਘੱਟ ਟਾਈਮ 'ਚ ਬਚਾਅ ਕੀਤਾ ਜਾ ਸਕੇ ਲੋਕਾਂ ਦਾ।
ਮੁਲਾਜ਼ਮਾਂ ਦੀ ਗੱਲ ਕੀਤੀ ਜਾਵੇ ਤਾਂ ਕਿੰਨੇ ਮੁਲਾਜ਼ਮ ਆਪਣੇ ਕੋਲ ਹੈਗੇ?
ਮੁਲਾਜ਼ਮ ਸਾਡੇ ਕੋਲ ਇਸ ਟਾਈਮ ਹੈਗੇ ਜੀ 39 ਮੁਲਾਜ਼ਮ ਆ ਜੀ, ਵਿੱਚ ਡਰਾਈਵਰ, ਵਿੱਚ ਫਾਇਰਮੈਨ, 39 ਡਰਾਈਵਰ, ਫਾਇਰਮੈਨ ਤੇ ਡਰਾਈਵਰ।
ਕੋਈ ਛੁੱਟੀਆਂ ਵੀ ਗਏ ਜਾਂ ਸਾਰੀ ਛੁੱਟੀਆਂ ਰੱਦ ਕੀਤੀਆਂ?
ਨਹੀਂ, ਸਾਰਿਆਂ ਦੀ ਛੁੱਟੀਆਂ ਰੱਦ ਕੀਤੀਆਂ ਗਈਆਂ ਜੀ। ਦੀਵਾਲੀ ਤੱਕ ਨਾ ਸਾਰਿਆਂ ਦੀਆਂ ਛੁੱਟੀਆਂ ਰੱਦ ਕੀਤੀਆਂ ਗਈਆਂ।
ਮਤਲਬ ਸਿਰਫ ਇਹ ਦੀਵਾਲੀ ਸੀਜ਼ਨ ਲੰਘਾਉਣ ਵਾਸਤੇ?
ਹਾਂਜੀ, ਬਿਲਕੁਲ ਜੀ। ਛੁੱਟੀਆਂ ਇਸ ਟਾਈਮ ਬਿਲਕੁਲ ਬੰਦ ਕੀਤੀਆਂ ਤੇ ਡਿਊਟੀਆਂ 12-12 ਘੰਟੇ ਕਰ ਦਿੱਤੀਆਂ ਗਈਆਂ ਨੇ।
ਜਿਹੜੀ ਤੁਹਾਡੀ ਫੋਨ ਲਾਈਨ ਹੈਗੀ ਆ, ਉਹ ਵੀ 24 ਆਵਰ ਚੱਲਦੀ ਹੈਗੀ ਆ, ਉੱਤੇ ਕਿੰਨੇ ਮੁਲਾਜ਼ਮ ਕੰਮ ਕਰਦੇ ਹੈਗੇ ਨੇ? ਤਾਂ ਮਤਲਬ ਡੇ ਨਾਈਟ ਕੰਮ ਕਰਦੇ ਹੈਗੇ?
ਬਿਲਕੁਲ ਡੇ ਨਾਈਟ ਕੰਮ ਕਰਦੇ ਆ। ਦੇਖੋ, ਹਰ ਸ਼ਿਫਟ 'ਚ ਦੋ ਮੁਲਾਜ਼ਮ ਟੈਲੀਫੋਨ ਤੇ ਬੈਠੇ ਹੋਏ ਨੇ ਤੇ ਦਿਨੇ ਵੀ ਰਾਤ ਵੀ 24 ਘੰਟੇ ਟੈਲੀਫੋਨ ਤੇ ਬੰਦੇ ਦੋ ਬੈਠੇ ਹੁੰਦੇ।
ਹੈਲਪਲਾਈਨ ਦੀ ਗੱਲ ਕੀਤੀ ਜਾਵੇ ਤਾਂ ਹੈਲਪਲਾਈਨ ਨੰਬਰ ਤੁਹਾਡੇ ਕਿਹੜੇ ਕਿਹੜੇ ਹੈਗੇ ਨੇ? ਜੇਕਰ ਇਦਾਂ ਦੀ ਕੋਈ ਘਟਨਾ ਵਾਪਰਦੀ ਹੈਗੀ ਤਾਂ ਕਿੱਦਾਂ ਸੂਚਿਤ ਜਿਹੜਾ ਕੀਤਾ ਜਾਂਦਾ?
ਦੇਖੋ ਜੀ, ਹੈਲਪਲਾਈਨ ਨੰਬਰ ਸਾਡੇ gurdaspur ਦੇ 01874 244659, 01874 244983। ਇੱਕ ਐਮਰਜੈਂਸੀ ਨੰਬਰ ਹੈ ਜੀ 112। ਇੱਥੇ ਕੋਈ ਅੱਗ ਦੀ ਕਾਲ, ਅੱਗ ਲੱਗ ਜਾਂਦੀ ਕਿਤੇ, ਇਹ ਨੰਬਰਾਂ ਤੇ ਕਾਲ ਕਰਕੇ ਤੇ ਗੱਡੀ ਮੰਗਵਾ ਸਕਦੇ ਫਾਇਰ ਬ੍ਰਿਗੇਡ।
ਫਾਇਰ ਬ੍ਰਿਗੇਡ ਦੀ ਬੜੀ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਹੈ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਹੁਣ ਦੀਵਾਲੀ ਦਾ ਸੀਜ਼ਨ ਹੈਗਾ ਤਾਂ ਜੇ ਕੋਈ ਇਦਾਂ ਦੀ ਘਟਨਾ ਵਾਪਰੇ, ਸਭ ਤੋਂ ਵੱਡੀ ਜ਼ਿੰਮੇਵਾਰੀ ਤੁਹਾਡੀ ਹੁੰਦੀ ਆ। ਕਿੱਦਾਂ ਦੀ ਮੁਸ਼ਕਲਾਂ ਆਉਂਦੀਆਂ ਨੇ ਜਦੋਂ ਤੁਸੀਂ ਕਿਤੇ ਲੋਕੇਸ਼ਨ ਤੇ ਪਹੁੰਚਣਾ ਹੁੰਦਾ ਤਾਂ ਮੁਸ਼ਕਲਾਂ ਕਿੰਨੀਆਂ ਕਿੰਨੀਆਂ ਕੁ ਹੁੰਦੀਆਂ?
ਦੇਖੋ ਜੀ, ਦੀਵਾਲੀ ਕਰਕੇ ਸ਼ਹਿਰ 'ਚ ਬਹੁਤ ਜ਼ਿਆਦਾ ਰਸ਼ ਆ ਤੇ ਫਾਇਰ ਬ੍ਰਿਗੇਡ ਦੀ ਗੱਡੀ ਕੱਢਣ ਲੱਗੇ ਟਾਈਮ ਲੱਗ ਜਾਂਦਾ ਇਸ 'ਤੇ, ਕਿਉਂਕਿ ਬਹੁਤ ਰਸ਼ ਆ। ਈ ਰਿਕਸ਼ੇ ਅੱਗੇ ਹੁੰਦੇ ਖੜ੍ਹੇ, ਹੂਟਰ ਮਾਰਨ 'ਤੇ ਵੀ ਰਸਤਾ ਨਹੀਂ ਦਿੰਦੇ। ਤੇ ਇਹ ਮੈਂ ਲੋਕਾਂ ਨੂੰ ਅਪੀਲ ਕਰਾਂਗਾ ਵੀ ਫਾਇਰ ਬ੍ਰਿਗੇਡ ਦੀ ਗੱਡੀ ਨੂੰ ਤੁਰੰਤ ਰਸਤਾ ਦਿੱਤਾ ਜਾਵੇ ਤਾਂ ਜੋ ਟਾਈਮ ਸਿਰ ਅੱਗ ਦੀ ਘਟਨਾ 'ਤੇ ਪਹੁੰਚੇ ਤੇ ਕਿਸੇ ਦਾ ਜਾਨ ਮਾਲ ਦੀ ਰਾਖੀ ਹੋ ਸਕੇ।
ਪਾਣੀ ਦੀ ਗੱਲ ਕੀਤੀ ਜਾਵੇ, ਕਿਸੇ ਵੇਲੇ ਵੀ ਹੁੰਦਾ ਵਾ ਜਦੋਂ ਅੱਗ ਜ਼ਿਆਦਾ ਵੱਧ ਜਾਂਦੀ ਹੈਗੀ ਆ ਤਾਂ ਗੱਡੀਆਂ ਹੋਰ ਇਲਾਕੇ ਤੋਂ ਮੰਗਵਾਉਣੀਆਂ ਪੈਂਦੀਆਂ ਹੈਗੀਆਂ। ਪਾਣੀ ਦੀ ਸ਼ੋਰਟੇਜ ਵਗੈਰਾ ਵੀ ਆਉਂਦੀ ਹੈ ਕਿ ਜਾਂ ਸਰ ਕੁਛ ਠੀਕ ਹੈ?
ਨਹੀਂ ਸਰ, ਪਾਣੀ ਦੇ ਤਾਂ ਆਪਣੇ ਸਮਰਸਲ ਪੰਪ ਲੱਗਾ ਵੱਡਾ, ਪਾਣੀ ਦੀ ਦਿੱਕਤ ਨਹੀਂ ਆ ਰਹੀ ਕੋਈ। ਕਿਤੇ ਜ਼ਿਆਦਾ ਕੋਈ ਵੱਡੀ ਅੱਗ ਲੱਗ ਜਾਏ ਤਾਂ ਫਿਰ ਬਾਹਰੋਂ ਗੱਡੀਆਂ ਜਿੱਦਾਂ ਬਟਾਲਿਓਂ ਹੋ ਗਏ, ਅੰਮ੍ਰਿਤਸਰੋਂ, ਪਠਾਨਕੋਟ ਮੰਗਵਾਉਣੀ ਪੈਂਦੀ ਹੈ।
ਮਤਲਬ ਉਹਨਾਂ ਨਾਲ ਵੀ ਹਮੇਸ਼ਾ ਤਾਲਮੇਲ ਤੁਸੀਂ ਰੱਖਦੇ ਹੈਗੇ ਹੋ?
ਜੀ, ਉਹਦੇ ਨਾਲ ਤਾਲਮੇਲ 24 ਘੰਟੇ ਰਹਿੰਦਾ ਜੀ।
ਪਰ ਜੇਕਰ ਮੰਨ ਲਓ ਕੋਈ gurdaspur 'ਚ ਕੋਈ ਇੱਦਾਂ ਦੀ ਘਟਨਾ ਵਾਪਰਦੀ ਹੈਗੀ ਹੈ ਤਾਂ ਫਿਰ ਕਿੱਦਾਂ ਉਹਨਾਂ ਨੂੰ ਸੰਪਰਕ ਕਰਦੇ ਹੋ ਜਾਂ ਕਿੱਦਾਂ ਪਤਾ ਲੱਗਦਾ ਹੈਗਾ ਵੀ ਇਹ ਜ਼ਿਆਦਾ ਅੱਗ ਤੇਜ਼ ਹੈਗੀ ਹੈ ਜਾਂ ਇੱਥੇ ਹੋਰ ਵੱਧ ਲੋੜ ਹੈਗੀ ਹੈ?
ਦੇਖੋ ਜੀ, ਕੰਟੈਕਟ ਤੇ ਜਿਹੜੇ ਇੰਚਾਰਜ ਆ, ਜਿੱਦਾਂ ਅੰਮ੍ਰਿਤਸਰ ਦੇ ਇੰਚਾਰਜ ਆ ਜਾਂ ਬਟਾਲੇ ਦੇ ਇੰਚਾਰਜ ਆ ਜਾਂ ਪਠਾਨਕੋਟ ਦੇ ਇੰਚਾਰਜ ਆ, ਉਹਨਾਂ ਦੇ ਕੰਟੈਕਟ ਨੰਬਰ 'ਤੇ ਫੋਨ ਕਰਕੇ ਤੇ ਗੱਡੀ ਮੰਗਵਾ ਲਈਦਾ ਉੱਥੇ, ਜਾਂ ਸਾਡਾ ਮੋਹਾਲੀ ਕੰਟਰੋਲ ਰੂਮ ਆ ਤੇ ਉਹ ਕੰਟਰੋਲ ਰੂਮ 'ਤੇ ਫੋਨ ਕਰਕੇ ਤੇ ਉਹਨਾਂ ਨੂੰ ਡਿਮਾਂਡ ਦੇ ਦਈਦਾ ਵੀ ਸਾਨੂੰ ਇੰਨੀਆਂ ਗੱਡੀਆਂ ਚਾਹੀਦੀਆਂ, ਤੇ ਉਹ ਆਪਣੇ ਆਪ ਹੀ ਅਰੇਂਜ ਕਰ ਦਿੰਦੇ ਆ।
ਮਤਲਬ ਜੇ ਕੋਈ ਵੱਡੀ ਘਟਨਾ ਬਾਰੇ ਤੁਸੀਂ ਉਸੇ ਵੇਲੇ ਜਾ ਕੇ ਮੋਹਾਲੀ ਨੂੰ ਸੂਚਿਤ ਕਰਨਾ ਹੁੰਦਾ ਆਪਣੇ ਮੇਨ ਦਫ਼ਤਰ ਨੂੰ, ਮੁੜ ਕੇ ਉਹ ਅੱਗੋਂ ਕਰਦੇ ਜ਼ਿਲ੍ਹੇ ਵਾਲੇ ਨੂੰ?
ਹਾਂਜੀ, ਉਹ ਜ਼ਿਲ੍ਹੇ ਵਾਲੇ ਨੂੰ ਜਿੱਥੋਂ ਡਿਮਾਂਡ ਉੱਥੋਂ ਭੇਜ ਦਿੰਦੇ ਆ ਗੱਡੀ।
ਮਤਲਬ ਕਿ ਇਸ ਵਾਰ ਪੁਖਤਾ ਪੁਖਤਾ ਪ੍ਰਬੰਧ ਜਿਹੜੇ ਕੀਤੇ ਗਏ ਨੇ।
ਬਿਲਕੁਲ ਪੁਖਤਾ ਪ੍ਰਬੰਧ ਕੀਤੇ ਆ ਜੀ।
ਬਿਲਕੁਲ, ਇਹ ਸੀ ਫਾਇਰ ਬ੍ਰਿਗੇਡ gurdaspur ਦਾ ਦਫ਼ਤਰ, ਜਿਨ੍ਹਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਪੁਖਤਾ ਪ੍ਰਬੰਧ ਜਿਹੜੇ ਨੇ ਦੀਵਾਲੀ ਨੂੰ ਲੈ ਕੇ ਜਿਹੜੇ ਨੇ ਕੀਤੇ ਗਏ ਹੈਗੇ ਨੇ, ਕਿਉਂਕਿ ਜਦੋਂ ਦੀਵਾਲੀ ਦੇ ਵਿੱਚ ਆਤਿਸ਼ਬਾਜ਼ੀ ਹੁੰਦੀ ਹੈ ਤਾਂ ਘਟਨਾਵਾਂ ਵਾਪਰਨ ਦੇ ਚਾਂਸ ਜਿਹੜੇ ਨੇ ਜ਼ਿਆਦਾ ਵੱਧ ਜਾਂਦੇ ਹੈਗੇ ਨੇ। ਇਸ ਕਰਕੇ ਫਾਇਰ ਬ੍ਰਿਗੇਡ ਜਿਹੜੀ ਆ ਪੂਰੀ ਤਰ੍ਹਾਂ ਦੇ ਨਾਲ ਮੁਸਤੈਦ ਵਾ। ਉਹਨਾਂ ਦਾ ਕਹਿਣਾ ਹੈਗਾ ਕਿ ਪੁਖਤਾ ਪ੍ਰਬੰਧ ਜਿਹੜੇ ਨੇ ਕੀਤੇ ਗਏ ਨੇ। ਜਿੱਥੇ ਜਿੱਥੇ ਪਟਾਕਿਆਂ ਦੀ ਮਾਰਕੀਟ ਹੈਗੀ ਆ, ਉੱਥੇ ਵੀ ਆਲਰੇਡੀ ਪਹਿਲਾਂ ਹੀ ਗੱਡੀਆਂ ਜਿਹੜੀਆਂ ਨੇ ਖੜੀਆਂ ਕਰ ਦਿੱਤੀਆਂ ਗਈਆਂ ਤਾਂ ਜੋ ਕਿਸੇ ਦਾ ਵੀ ਕੋਈ ਜਾਨੀ ਨੁਕਸਾਨ ਨਾ ਹੋਵੇ। ਕੈਮਰਾ ਪਰਸਨ ਕਬੀਰ ਦੇ ਨਾਲ ਅਵਤਾਰ ਸਿੰਘ, dainik savera TV, Gurdaspur.